ਬਾਬੇ ਬਕਾਲੇ ਸਾਹਿਬ ਦੀ ਪਾਵਨ ਧਰਤੀ ਤੇ Bhai Makhan Shah ji ਆਉਂਦੇ ਨੇ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ, ਸਤਿਗੁਰਾਂ ਦੇ ਚਰਨਾਂ ਦੇ ਅੰਦਰ ਮੋਹਰਾਂ ਅਰਪਿਤ ਕਰਨ ਵਾਸਤੇ ਆਉਂਦੇ ਨੇ। ਤੇ ਕੀ ਵੇਖਦੇ ਨੇ ਵੀ ਇੱਥੇ ਤੇ ਕਈ ਪਖੰਡੀ ਜਿਹੜੇ ਉਹ ਆਪਣੀਆਂ ਮੰਜੀਆਂ ਲਗਾ ਕੇ ਬੈਠੇ ਨੇ, ਧੀਰਮਲ ਵਰਗੇ, ਆਪਣੇ ਆਪ ਨੂੰ ਜਿਹੜੇ ਗੁਰੂ ਕਹਿ ਰਹੇ ਨੇ, ਆਉਣ ਵਾਲੀ ਸੰਗਤ ਦੇ ਕੋਲੋਂ ਦਸਵੰਧ ਦੀ ਮਾਇਆ, ਸੰਗਤਾਂ ਦੀ ਕਾਰ ਭੇਟਾ ਉਹ ਇਕੱਠੀ ਕਰ ਰਹੇ ਨੇ। ਇਹ ਜਿਹੜੇ ਮੰਜੀਆਂ ਲਗਾ ਕੇ ਬੈਠੇ ਨੇ, ਇਹਨਾਂ ਦੀ ਇੱਕੋ ਇੱਕ ਦੌੜ ਹੈ ਕਿ ਜਿਹੜਾ ਵੀ ਗੁਰੂ ਕਾ ਸਿੱਖ ਆਵੇ ਗੁਰੂ ਦਰਬਾਰ ਦੇ ਅੰਦਰ, ਅਸੀਂ ਉਹਦੇ ਕੋਲੋਂ ਮਾਇਆ ਲੈ ਲਈਏ। ਬਸ ਮਾਇਆ ਦੀ ਹੀ ਦੌੜ ਹੈ ਸਾਧ ਸੰਗਤ ਜੀ ਇਹਨਾਂ ਦੀ। ਹੁਣ ਜਦੋਂ Bhai Makhan Shah ji ਬਾਬੇ ਬਕਾਲੇ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ, ਤੇ Bhai Makhan Shah ji ਜਿਹੜੇ ਨੇ ਉਹ ਇੱਕ ਅਮੀਰ ਨੇ, ਪੈਸੇ ਕਰਕੇ ਬੜੇ ਅਮੀਰ ਨੇ ਸਾਧ ਸੰਗਤ। ਤੇ ਜਦੋਂ ਬਾਬੇ ਬਕਾਲਾ ਸਾਹਿਬ ਦੀ ਧਰਤੀ ਤੇ ਆਉਂਦੇ ਵੀ ਨੇ ਨਾ, ਤੇ ਇਤਿਹਾਸ ਕਹਿੰਦਾ ਹੈ ਕਿ ਉਹਨਾਂ ਦੇ ਨਾਲ ਜਿੱਥੇ ਉਹਨਾਂ ਦੇ ਦੋ ਸਪੁੱਤਰ ਨੇ, ਉਹਨਾਂ ਦੀ ਸੁਪਤਨੀ ਹੈ, ਉੱਥੇ ਨਾਲ ਹੀ ਪੰਜ ਸੌ ਘੋੜਸਵਾਰ ਵੀ ਨੇ। ਤੇ ਵੇਖਣ ਤੋਂ ਹੀ ਪਤਾ ਲੱਗ ਜਾਂਦਾ ਹੈ ਵੀ ਕੋਈ ਅਮੀਰ ਧਨਾਢ, ਕੋਈ ਸ਼ਾਹੂਕਾਰ ਜਿਹੜਾ ਉਹ ਅੱਜ ਬਾਬੇ ਬਕਾਲੇ ਦੀ ਧਰਤੀ ਤੇ ਆਇਆ ਹੈ। ਹੁਣ ਜਦੋਂ ਵੇਖਿਆ ਨਾ, ਤੇ ਜਿਹੜੇ ਉੱਥੇ ਮੰਜੀਆਂ ਲਗਾ ਕੇ ਬੈਠੇ ਨੇ, ਇਹਨਾਂ ਨੇ ਆਪਣੇ ਚੇਲੇ ਉਹਨਾਂ ਨੂੰ ਅੱਗੇ ਅੱਗੇ ਭੇਜਿਆ। ਕੋਈ ਬਾਬੇ ਮੱਖਣ ਸ਼ਾਹ ਨੂੰ ਖਿੱਚ ਕੇ ਇਸ ਪਾਸੇ ਵੱਲ ਵੀ ਇਹ ਸੱਚੇ ਗੁਰੂ ਨੇ, ਕੋਈ ਇਸ ਪਾਸੇ ਵੱਲ। ਦੌੜ ਤੇ ਸਿਰਫ ਇਹੋ ਹੀ ਸੀ ਵੀ ਇਹ ਕੋਈ ਅਮੀਰ ਸਿੱਖ ਜਾਪਦਾ ਤੇ ਜੇ ਸਾਡੇ ਕੋਲ ਆਵੇਗਾ ਤੇ ਬਹੁਤ ਧਨ ਦੌਲਤ ਸਾਨੂੰ ਦੇ ਕੇ ਜਾਵੇਗਾ। ਹੁਣ baba makhan shah ji ਸਾਧ ਸੰਗਤ, ਉਹਨਾਂ ਨੇ ਉਸ ਸਮੇਂ ਦੋ ਦੋ ਪੰਜ ਪੰਜ ਮੋਹਰਾਂ ਰੱਖ ਕੇ ਨਮਸਕਾਰ ਕਰ ਦਿੱਤੀ। ਉਹਨਾਂ ਨੇ ਬੜੀਆਂ ਅਸੀਸਾਂ ਝੂਠੀਆਂ ਸੱਚੀਆਂ ਅੱਗੋਂ ਦਿੱਤੀਆਂ। ਉਹ ਮੋਹਰਾਂ ਵੇਖ ਕੇ ਖੁਸ਼ ਹੋ ਜਾਂਦੇ ਨੇ, ਪਰ ਬਾਬਾ ਮੱਖਣ ਸ਼ਾਹ ਜੀ ਦੀ ਅੰਦਰੋਂ ਤ੍ਰਿਪਤੀ ਨਾ ਹੋਈ। ਉਹ ਜਿਹੜੇ ਠੱਗ ਉੱਥੇ ਬੈਠੇ ਸਨ ਮੰਜੀਆਂ ਲਗਾ ਕੇ ਬਾਬੇ ਬਕਾਲੇ ਦੀ ਧਰਤੀ ਤੇ, ਉਹਨਾਂ ਨੂੰ ਤੇ ਮੱਖਣ ਸ਼ਾਹ ਜੀ ਦੇ ਕੋਲੋਂ ਮੋਹਰਾਂ ਮਿਲ ਗਈਆਂ, ਉਹਨਾਂ ਦੇ ਮਨ ਦੇ ਅੰਦਰ ਤੇ ਖੁਸ਼ੀ ਆ ਗਈ। ਪਰ ਜੋ ਲੱਭਣ ਵਾਸਤੇ baba makhan shah ji ਇੱਥੇ ਆਏ ਸਨ, ਉਹ baba makhan shah ji ਨੂੰ ਆਪਣੇ ਅੰਦਰ ਦਾ ਸਕੂਨ, ਗੁਰੂ ਦੇ ਦਰਸ਼ਨ ਕਰਕੇ ਹੀ ਜਿਹੜੀ ਅੰਦਰ ਦੀ ਭੁੱਖ ਖਤਮ ਹੋਣੀ ਸੀ, ਉਹ ਸਾਧ ਸੰਗਤ ਜੀ ਨਾ ਹੋਈ। ਪੁੱਛਣ ਤੇ ਪਤਾ ਲੱਗਾ ਵੀ ਇੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵੀ ਰਹਿੰਦੇ ਨੇ। ਹੁਣ baba makhan shah ji ਆਪਣੇ ਸਾਰੇ ਲਾਮ ਲਸ਼ਕਰ ਦੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜਿੱਥੇ ਵਾਸਾ ਸੀ ਉਸ ਪਾਸੇ ਵੱਲ ਨੂੰ ਜਾਂਦੇ ਨੇ। ਤੇ ਇਸ ਸਮੇਂ ਹੁਣ ਵੇਖੋ ਪੰਜ ਸੌ ਘੋੜ ਸਵਾਰ ਉਹਨਾਂ ਦੇ ਨਾਲ ਨੇ, ਉਹਨਾਂ ਦੇ ਅੰਗ ਰੱਖਿਅਕ। ਤੇ ਇਹਨਾਂ ਜਦੋਂ ਲਾਮ ਲਸ਼ਕਰ ਜਾਂਦਾ ਹੈ ਤੇ ਬੜਾ ਰੌਲਾ ਪੈਂਦਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਕੋਲ ਉਸ ਸਮੇਂ ਸੰਗਤਾਂ ਜੁੜੀਆਂ ਨੇ। ਇੱਥੇ ਮੈਂ ਇੱਕ ਹੋਰ ਬੇਨਤੀ ਕਰਦੇ ਹਾਂ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਗੁਰਿਆਈ ਦੀ ਦਾਤ ਤਾਂ ਉਸ ਸਮੇਂ ਹੀ ਬਖਸ਼ਿਸ਼ ਹੋ ਜਾਂਦੀ ਹੈ ਜਿੱਦਣ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਬਚਨ ਕਰ ਦਿੰਦੇ ਨੇ ਬਾਬਾ ਬਕਾਲੇ ਕਿ ਅਗਲੇ ਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹਨ ਜਿਹੜੇ ਬਕਾਲੇ ਦੀ ਧਰਤੀ ਤੇ ਨੇ। ਇਹ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਇੱਕ ਕੌਤਕ ਵਰਤਾਇਆ ਹੈ ਕਿ ਇੰਨੇ ਪਖੰਡੀ ਜਿਹੜੇ ਆਪਣੀਆਂ ਮੰਜੀਆਂ ਲਗਾ ਕੇ ਇੱਥੇ ਬੈਠੇ ਨੇ, ਤੇ ਹੁਣ ਇੱਕ ਸਿੱਖ ਨੇ ਜਿਹੜਾ ਸਾਧ ਸੰਗਤ ਉਹ ਗੁਰੂ ਨੂੰ ਕੁੱਲ ਸੰਸਾਰ ਦੇ ਅੰਦਰ ਆ ਕੇ ਪ੍ਰਗਟ ਕਰਨਾ ਹੈ। ਇਹ ਗੁਰੂ ਪਾਤਸ਼ਾਹ ਜੀ ਦੀ ਆਪਣੀ ਖੇਡ ਹੈ, ਇਹ ਸਾਡੀਆਂ ਸਮਝਾਂ ਦੇ ਵਿੱਚ, ਸਾਡੀ ਸੀਮਤ ਬੁੱਧ ਦੇ ਵਿੱਚ ਆਉਣ ਵਾਲੀ ਨਹੀਂ ਹੈ ਸਾਧ ਸੰਗਤ। ਖੈਰ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਨੂੰ ਗੁਰਿਆਈ ਦੀ ਦਾਤ ਰਸਮੀ ਤੌਰ ਤੇ ਵੀ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ਼ ਦੇ ਵਿੱਚੋਂ ਭਾਈ ਗੁਰਦਿੱਤਾ ਜੀ ਜਿਹੜੇ ਨੇ ਰਸਮੀ ਤੌਰ ਤੇ ਵੀ ਗੁਰਿਆਈ ਦੀ ਦਾਤ ਜਿਹੜੇ ਨੇ ਉਹ ਬਖਸ਼ਿਸ਼ ਕਰ ਦਿੰਦੇ ਨੇ। ਗੁਰਿਆਈ ਦੀ ਰਸਮ ਵੀ ਜਿਹੜੀ ਪਹਿਲਾਂ ਨਿਭਾਈ ਜਾ ਚੁੱਕੀ ਹੁੰਦੀ ਹੈ, ਪਰ ਬਾਹਰ ਇਹ ਜਿਹੜੇ ਮੰਜੀਆਂ ਲਗਾ ਕੇ ਬੈਠੇ ਇੰਨੀ ਭੀੜ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨਹੀਂ ਜਾਂਦੇ। ਸਤਿਗੁਰੂ ਜੀ ਉੱਥੇ ਹੀ ਰਹਿ ਕੇ ਪਰਮਾਤਮਾ ਦੇ ਸਿਮਰਨ ਬੰਦਗੀ ਦੇ ਵਿੱਚ ਲੱਗੇ ਨੇ। ਹੁਣ ਬਾਬਾ ਮੱਖਣ ਸ਼ਾਹ ਜੀ ਜਦੋਂ ਪਤਾ ਲੱਗਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ, ਬਾਬਾ ਮੱਖਣ ਸ਼ਾਹ ਜੀ ਜਾਂਦੇ ਨੇ ਸਾਧ ਸੰਗਤ ਜੀ, ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜਦੋਂ ਸੁਣਦੇ ਨੇ ਵੀ ਇੰਨਾ ਲਾਮ ਲਸ਼ਕਰ ਆ ਰਿਹਾ, ਇੰਨਾ ਰੌਲਾ ਰੱਪਾ, ਬਾਹਰ ਇੱਕ ਸਿੱਖ ਨੂੰ ਭੇਜਦੇ ਨੇ ਕਿ ਭਾਈ ਵੇਖ ਕੇ ਤੇ ਆ ਬਾਹਰ ਕੀ ਹੋ ਰਿਹਾ। ਉਹ ਸਿੱਖ ਆ ਕੇ ਦੱਸਦਾ, ਪਾਤਸ਼ਾਹ ਜੀ ਕੋਈ ਤੁਹਾਡਾ ਸਿੱਖ ਹੈ, ਬੜਾ ਵੱਡਾ ਵਪਾਰੀ, ਕੋਈ ਸ਼ਾਹੂਕਾਰ ਲੱਗਦਾ, ਉਹਦੇ ਨਾਲ ਲਾਮ ਲਸ਼ਕਰ ਹੈ ਤੇ ਉਹ ਤੁਹਾਡੇ ਦਰਸ਼ਨ ਕਰਨ ਵਾਸਤੇ ਆ ਰਿਹਾ। ਸਤਿਗੁਰ ਸੱਚੇ ਪਾਤਸ਼ਾਹ ਨੇ ਸੁਨੇਹਾ ਦਿੱਤਾ। ਉਹ ਸੁਨੇਹਾ ਜਾ ਕੇ ਸਿੱਖ ਨੇ ਬਾਬੇ ਮੱਖਣ ਸ਼ਾਹ ਜੀ ਨੂੰ ਦਿੱਤਾ। ਉਹ ਸੁਨੇਹਾ ਸੀ ਵੀ ਭਲਿਆ ਇੱਥੇ ਹੀ ਰੁਕ ਜਾ, ਗੁਰੂ ਦੇ ਦਰਸ਼ਨ ਕਰਨ ਵਾਸਤੇ ਆਈਦਾ ਤੇ ਇਦਾਂ ਵੱਡੇ ਬਣ ਕੇ ਨਹੀਂ ਆਈਦਾ। ਗੁਰੂ ਦੇ ਦਰਸ਼ਨ ਕਰਨ ਵਾਸਤੇ ਨਿਮਾਣੇ ਬਣ ਕੇ ਆਈਦਾ, ਨਿਮਰਤਾ ਦੇ ਨਾਲ, ਇਦਾਂ ਵੱਡੇ ਬਣ ਕੇ ਦੁਨੀਆਦਾਰੀ ਦੀਆਂ ਤਾਕਤਾਂ ਦਾ ਵਿਖਾਵਾ ਕਰਕੇ ਨਹੀਂ ਆਈਦਾ। ਬਾਬੇ ਮੱਖਣ ਸ਼ਾਹ ਜੀ ਨੇ ਜਦੋਂ ਸਿੱਖ ਦੇ ਕੋਲੋਂ ਨੌਵੇਂ ਪਾਤਸ਼ਾਹ ਦਾ ਸੁਨੇਹਾ ਸੁਣਿਆ, ਉੱਥੇ ਹੀ ਨੇਤਰਾਂ ਦੇ ਵਿੱਚ ਜਲ ਆ ਗਿਆ, ਕਿਉਂਕਿ ਉੱਥੇ ਹੀ ਮਨ ਦੇ ਵਿੱਚ ਇਹ ਗੱਲ ਆ ਗਈ ਕਿ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਮੈਂ ਇੱਥੇ ਆਇਆ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋਤ ਦੇ ਦਰਸ਼ਨ ਕਰਨ ਵਾਸਤੇ ਆਇਆ, ਉਹ ਜ਼ਰੂਰ ਇਹਨਾਂ ਹੀ ਮਹਾਂਪੁਰਖਾਂ ਦੇ ਜਾਮੇ ਦੇ ਅੰਦਰ ਹੈ, ਇਹਨਾਂ ਹੀ ਮਹਾਂਪੁਰਖਾਂ ਦੇ ਸਰੀਰ ਦੇ ਵਿੱਚ ਸਮਾਈ ਹੋਈ ਹੈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਮੇਰੀਆਂ ਬਾਹਰ ਦੀਆਂ ਰਾਜ ਭਾਗ ਦੀਆਂ ਵਡਿਆਈਆਂ, ਬਾਹਰ ਦੀਆਂ ਦੌਲਤਾਂ ਦੇ ਨਾਲ, ਬਾਹਰ ਦੀਆਂ ਸ਼ੋਹਰਤਾਂ ਦੇ ਨਾਲ ਕੋਈ ਮਤਲਬ ਨਹੀਂ ਹੈ। ਇਹਨਾਂ ਨੂੰ ਤੇ ਮੇਰੀ ਭਾਵਨਾ ਦੇ ਨਾਲ ਮਤਲਬ ਹੈ। ਬੜੀ ਹੀ ਸਤਿਕਾਰ ਸ਼ਰਧਾ ਭਾਵਨਾ ਦੇ ਨਾਲ ਬਾਬਾ ਮੱਖਣ ਸ਼ਾਹ ਜੀ ਜਾਂਦੇ ਨੇ।
ਸਤਿਗੁਰੂ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਦੇ ਨੇ, ਮਨ ਤ੍ਰਿਪਤ ਹੁੰਦਾ ਹੈ। ਫਿਰ ਬੇਨਤੀ ਕਰਦੇ ਨੇ, ਪਾਤਸ਼ਾਹ ਜੀ ਕਿਰਪਾ ਕਰੋ, ਬਾਹਰ ਬੜੇ ਹੀ ਜਿਹੜੇ ਠੱਗ ਬੈਠੇ ਨੇ ਮੰਜੀਆਂ ਲਗਾ ਕੇ, ਆਪ ਜੀ ਆਓ ਕਿਰਪਾ ਕਰੋ, ਸੰਗਤਾਂ ਨੂੰ ਦਰਸ਼ਨ ਦਿਦਾਰੇ ਬਖਸ਼ਿਸ਼ ਕਰੋ। ਤੇ ਬਾਬਾ ਮੱਖਣ ਸ਼ਾਹ ਜੀ ਫਿਰ ਕੋਠੇ ਤੇ ਚੜ੍ਹ ਕੇ ਪੱਲਾ ਫੇਰ ਕੇ ਹੋਕਾ ਦਿੰਦੇ ਨੇ, ਆਵਾਜ਼ ਦਿੰਦੇ ਨੇ, ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ, ਸੱਚਾ ਗੁਰੂ ਇੱਧਰ ਹੈ ਸੰਗਤੋ, ਆਓ ਸੱਚੇ ਗੁਰੂ ਦੇ ਦਰਸ਼ਨ ਕਰੋ, ਆਓ ਸੱਚੇ ਗੁਰੂ ਦੇ ਕੋਲੋਂ ਸਤਿਗੁਰਾਂ ਦੀ ਇਲਾਹੀ ਬਾਣੀ, ਸਤਿਗੁਰਾਂ ਦੇ ਉਪਦੇਸ਼ ਸ਼ਰਵਣ ਕਰਕੇ ਆਪਣਾ ਜੀਵਨ ਸਫਲਾ ਕਰੋ। ਤੇ ਸਾਧ ਸੰਗਤ ਜੀ, ਬਾਬਾ ਮੱਖਣ ਸ਼ਾਹ ਲੁਬਾਣਾ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰਕੇ ਸੰਗਤਾਂ ਦੇ ਵਿੱਚ ਪ੍ਰਗਟ ਕਰਦੇ ਨੇ। ਤੇ ਇਹ ਜਿਹੜਾ ਸਾਧ ਸੰਗਤ ਜੀ ਸਾਰਾ ਵਾਕਿਆ ਇਹਦੀ ਯਾਦ ਨੂੰ ਸਮਰਪਿਤ ਸਾਚਾ ਗੁਰ ਲਾਧੋ ਰੇ ਦਾ ਸਾਲਾਨਾ ਜੋੜ ਮੇਲਾ ਬਾਬਾ ਬਕਾਲਾ ਸਾਹਿਬ ਜੀ ਦੀ ਪਾਵਨ ਧਰਤੀ ਤੇ ਮਨਾਇਆ ਜਾ ਰਿਹਾ ਹੈ। ਇੱਥੇ ਮੈਂ ਇਹ ਵੀ ਬੇਨਤੀ ਜ਼ਰੂਰ ਕਰਨੀ ਚਾਹਾਂਗਾ, ਧੰਨ ਬਾਬਾ ਮੱਖਣ ਸ਼ਾਹ ਜੀ ਸਾਧ ਸੰਗਤ, ਵੇਖੋ ਬਾਬਾ ਮੱਖਣ ਸ਼ਾਹ ਵਰਗੀ ਕਿਤੇ ਸੋਝੀ, ਕਿਤੇ ਉਦਾਂ ਦੀ ਵਿਵੇਕ ਬੁੱਧ ਸਾਡੇ ਕੋਲ ਵੀ ਆ ਜਾਵੇ, ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਿਆ ਕਰੀਏ, ਇਹ ਬੇਨਤੀ ਕਰਿਆ ਕਰੀਏ। baba makhan shah ji ਬਾਬੇ ਬਕਾਲੇ ਦੀ ਧਰਤੀ ਤੇ ਆਏ ਨਾ ਜਦੋਂ, ਉੱਥੇ ਕਿੰਨੇ ਕੱਚੇ ਮੰਜੀਆਂ ਲਗਾ ਕੇ ਆਪਣੀਆਂ ਬੈਠੇ ਨੇ, ਕਿੰਨੇ ਕੱਚੇ ਗੁਰੂ ਬਣ ਕੇ ਬੈਠੇ ਨੇ। ਪਰ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਇੰਨੇ ਕੱਚਿਆਂ ਦੀ ਭੀੜ ਦੇ ਵਿੱਚੋਂ ਸੱਚੇ ਗੁਰੂ ਨੂੰ ਲੱਭ ਲਿਆ, ਸੱਚੇ ਗੁਰੂ ਦੀ ਸ਼ਰਨ ਦੇ ਵਿੱਚ, ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਆ ਗਏ। ਅੱਜ ਖਿਆਲ ਕਰੋ ਸਾਧ ਸੰਗਤ ਜੀ, ਸਾਡੇ ਆਸ-ਪਾਸ ਪਿੰਡਾਂ ਥਾਵਾਂ ਦੇ ਵਿੱਚ ਕਿੰਨੇ ਗੁਰਦੁਆਰਾ ਸਾਹਿਬ ਨੇ, ਜਿਨ੍ਹਾਂ ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਪੂਰੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ, ਪਰ ਅਸੀਂ ਪੂਰੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਪਤਾ ਹੀ ਨਹੀਂ ਕਿਹੜੀਆਂ ਹੋਰ ਥਾਵਾਂ ਤੇ, ਕੋਈ ਕਬਰਾਂ ਤੇ, ਕੋਈ ਹੋਰ ਕੱਚੇ ਪਿੱਲਿਆਂ ਦੇ ਕੋਲ ਅਸੀਂ ਭਟਕਦੇ ਫਿਰ ਰਹੇ ਹਾਂ। ਸਤਿਗੁਰੂ ਕਿਰਪਾ ਕਰਨ ਇਹਨਾਂ ਦਿਹਾੜਿਆਂ ਦੇ ਮੌਕੇ, ਬਾਬਾ ਬਕਾਲਾ ਸਾਹਿਬ ਜੀ ਦੇ ਪਾਵਨ ਜੋੜ ਮੇਲੇ ਦੇ ਦਿਹਾੜੇ ਮੌਕੇ ਸਤਿਗੁਰੂ ਦੇ ਚਰਨਾਂ ਵਿੱਚ ਇਹ ਅਰਦਾਸ ਕਰੀਏ, ਪਾਤਸ਼ਾਹ ਜੀ ਜਿੱਦਾਂ ਦੀ ਵਿਵੇਕ ਬੁੱਧ baba makhan shah ji ਦੇ ਕੋਲ ਹੈ, ਉਦਾਂ ਦੀ ਵਿਵੇਕ ਬੁੱਧ, ਉਦਾਂ ਦੀ ਸੋਝੀ ਕਿਤੇ ਸਾਡੇ ਜੀਵਨ ਦੇ ਵਿੱਚ ਵੀ ਆ ਜਾਵੇ, ਅਸੀਂ ਵੀ ਪੂਰੇ ਗੁਰੂ ਦੇ ਲੜ ਲੱਗ ਜਾਈਏ।